ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਆਪਣੇ ਦਿਨ ਦੀ ਸੋਹਣੇ ਸੋਹਣੇ ਫੁੱਲਾਂ ਤੋਂ। ਆਹ ਵੇਖੋ ਕਿੰਨੇ ਸੋਹਣੇ ਖਿੜੇ ਹੋਏ ਆ, ਦੇਖੋ ਬਹੁਤ ਪਿਆਰੇ ਪਿਆਰੇ ਕਲਰ ਹੈਗੇ ਇਹਨਾਂ ਦੇ ਅਲੱਗ-ਅਲੱਗ। ਲਾਏ ਤਾਂ ਮੈਂ ਤਿੰਨ ਕਲਰਾਂ ਦੇ ਸੀਗੇ ਤੇ ਇਹ ਆਪਣੇ ਆਪ ਹੀ ਬਹੁਤ ਸੋਹਣੇ ਕਲਰ ਅਲੱਗ-ਅਲੱਗ ਨਿਕਲਦੇ ਹੁੰਦੇ ਆ ਹੁਣ। ਪਤਾ ਨਹੀਂ ਤਾਂ ਬੀਜ ਵਗੈਰਾ ਇੱਕ ਦੂਜੇ ਦੇ ਇਹਦੇ ਵਿੱਚ ਗਮਲੇ 'ਚ ਗਿਰਦੇ ਰਹਿੰਦੇ ਤਾਂ ਕਰਕੇ। ਤੇ ਬਹੁਤ ਸੋਹਣੇ ਸੋਹਣੇ ਕਲਰ ਬਣਦੇ ਆ। ਆਹ ਵੀ ਬਹੁਤ ਪਿਆਰਾ ਕਲਰ ਬਣਿਆ ਪਿਆ, ਬਹੁਤ ਸੋਹਣੇ ਸੋਹਣੇ ਸਾਰੇ ਕਲਰ। ਤੇ ਆਹ ਥੋੜਾ ਜਿਹਾ ਔਰੇਂਜ ਪੀਚ ਜਗਾ। ਤੇ ਇੱਧਰ ਕੱਲ ਇੱਕ ਲਾਈਟ ਪਿੰਕ ਨਿਕਲਿਆ ਸੀ, ਉਹ ਵੀ ਬਹੁਤ ਸੋਹਣਾ। ਬਹੁਤ ਫੁੱਲ ਨਿਕਲਦੇ ਆ ਹੁਣ ਇਹਦੇ। ਤੇ ਆਹ ਵਾਈਟ ਹੈਗੇ ਤੇ ਆਹ ਹੈਗਾ ਗੁਲਾਬੀ। ਤੇ ਕਦੇ ਕਦੇ ਇਦੋਂ ਵੀ ਡਾਰਕ ਗੁਲਾਬੀ ਨਿਕਲਦੇ ਹੁੰਦੇ ਆ ਫੁੱਲ, ਤੇ ਬਹੁਤ ਜ਼ਿਆਦਾ ਨਿਕਲਦੇ ਕਦੇ ਤਾਂ ਫੁੱਲ। ਤੇ ਮੈਨੂੰ ਇਹ ਵਧੀਆ ਲੱਗਦੇ ਹੈਗੇ। ਮੈਂ ਤਿੰਨ ਕਲਰਾਂ ਦੇ ਲਾਏ ਸੀ, ਇੱਕ ਆ ਗੁਲਾਬੀ ਵਾਲੇ ਲਾਏ ਸੀਗੇ ਇਹ ਵਾਲੇ, ਤੇ ਇੱਕ ਵਾਈਟ ਲਾਏ ਸੀ ਤੇ ਇੱਕ ਔਰੇਂਜ ਲਾਏ ਸੀ। ਤੇ ਬਾਕੀ ਕਲਰ ਆਪਣੇ ਆਪ ਹੀ ਬਣ ਗਏ ਇਹਨਾਂ 'ਚ। ਇਹ ਲਾਈਟ ਹੋ ਗਏ, ਕੋਈ ਲਾਈਟ ਪੀਚ ਜਿਹਾ ਹੋ ਗਈ, ਆਹ ਹੋ ਗਏ ਔਰੇਂਜ ਜਿਹਾ, ਕੋਈ ਲਾਈਟ ਪੀਚ ਕਲਰ ਆ, ਤੇ ਬਹੁਤ ਤਰ੍ਹਾਂ ਦੇ ਕਲਰ ਹੋ ਗਏ। ਹਜੇ ਤਾਂ ਮੈਂ ਇਹਦੀ ਇੰਨੀ ਕੇਅਰ ਨਹੀਂ ਕਰਦੀ, ਨਹੀਂ ਤਾਂ ਮੈਂ ਬਹੁਤ ਸੋਹਣੇ ਬਣਾਦਾ ਇਹਨਾਂ ਨੂੰ ਕਟਿੰਗ ਕਟਿੰਗ ਵਗੈਰਾ ਕਰਕੇ। ਹਾਂਜੀ, ਇੱਥੇ ਆ ਗਏ ਸੀ ਆਪਾਂ ਰਸੋਈ ਦਾ ਕੰਮ ਕਰਨ। ਤੇ ਅੱਜ ਫਿਰ ਠੰਡਾ ਮੌਸਮ ਸੀਗਾ ਥੋੜਾ ਜਿਹਾ, ਤੇ ਫਤਿਹ ਦੇ ਪਾਪਾ ਨੂੰ ਆਲੂ ਦੇ ਪਰੌਂਠੇ ਬਹੁਤ ਪਸੰਦ ਹੈਗੇ, ਤੇ ਤਾਂ ਕਰਕੇ ਇੱਥੇ ਮੈਂ ਚਾਹ ਰੱਖ ਛੱਡੀ ਸੀਗੀ ਦੁਬਾਰਾ ਦੀ, ਤੇ ਆਲੂ ਦੇ ਪਰੌਂਠੇ ਬਣਾਉਣ ਲੱਗੀ ਸੀ ਅੱਜ ਮੈਂ ਫਿਰ। ਮੌਸਮ ਠੰਡਾ ਜਿਹਾ ਸੀਗਾ ਥੋੜਾ ਜਿਹਾ, ਤੇ ਮੀਂਹ ਤਾਂ ਡੇਲੀ ਆ ਹੀ ਜਾਂਦਾ ਸਵੇਰੇ ਸਵੇਰੇ। ਅੱਜ ਵੀ ਸਵੇਰੇ ਸਵੇਰੇ ਪਹਿਲਾਂ ਮੀਂਹ ਆ ਹੀ ਜਾਂਦਾ ਸੀਗਾ ਜਦੋਂ ਸੁਬਾਹ ਉੱਠੇ। ਸਵੇਰੇ ਸਵੇਰੇ ਡੇਲੀ ਦਾ ਕੰਮ ਹੀ ਆ ਮੀਂਹ ਆਉਣ ਦਾ। ਤੇ ਹੁਣ ਭਾਦੋਂ 'ਚ ਵੀ ਸਾਉਣ ਬਣਾਈ ਬੈਠਾ ਹੈ, ਡੇਲੀ ਦੀ ਝੜੀ ਲਾਈ ਰੱਖਦਾ ਗਾ ਮੀਂਹ ਦੀ। ਤੇ ਇਦੋਂ ਬਾਅਦ ਵੀ ਹੁਣ ਫੇਰ ਬੱਦਲ ਜੇ ਹੋਏ ਪਏ ਹੈਗੇ ਤੇ ਠੰਡਾ ਜਿਹਾ ਮੌਸਮ ਹੋ ਗਿਆ ਸੀਗਾ। ਤੇ ਇਹਨਾਂ ਨੇ ਜਾਣਾ ਸੀਗਾ ਕੰਮ ਤੇ, ਤੇ ਇਦੋਂ ਪਹਿਲਾਂ ਪਹਿਲਾਂ ਮੈਂ ਆਖਿਆ ਚੱਲ ਵੀ ਰੋਟੀ ਬਣਾ ਦਾਂ ਮੈਂ। ਤੇ ਕਾਕਾ ਵੀ ਸੁੱਤਾ ਪਿਆ ਸੀਗਾ। ਸਵੇਰੇ ਸਵੇਰੇ ਤਾਂ ਇੰਨੇ ਕੰਮ ਹੋ ਜਾਂਦੇ ਆ ਵੀ ਕਿਹੜੇ ਕੰਮ ਕਰੀਏ ਤੇ ਕਿਹੜੇ ਛੱਡੀਏ। ਤੇ ਇੱਕ ਕਾਕਾ ਸੁੱਤਾ ਪਿਆ ਸੀਗਾ ਤੇ ਇਹਦੇ ਸੁੱਤੇ ਦਾ ਲਾਹਾ ਹੋ ਜਾਂਦਾ ਵੀ ਜਿੰਨਾ ਚਿਰ ਸੁੱਤਾ ਪਿਆ ਚੱਲ ਉਨਾ ਚਿਰ ਕੰਮ ਕਰ ਲਈਏ ਕੋਈ ਨਾ ਕੋਈ, ਫਟਾਫਟ ਕੰਮ ਨਿਬੇੜਨ ਦੀ ਹੁੰਦੀ ਹੈਗੀ ਵੀ ਫਟਾਫਟ ਕੰਮ ਨਿਬੇੜ ਲਈਏ। ਜਦੋਂ ਉੱਠ ਜਾਂਦਾ ਫਿਰ ਤਾਂ ਇਹ ਕਈ ਕਿੰਨਾ ਕਿੰਨਾ ਟਾਈਮ ਬਿਠਾਈ ਰੱਖਦਾ ਮੈਨੂੰ।
ਤੇ ਫਿਰ ਚੱਕ ਕੇ ਬੈਠਣਾ ਪੈਂਦਾ, ਨਹੀਂ ਰੋਣ ਲੱਗ ਜਾਂਦਾ ਗਾ। ਤੇ ਇਹ ਵੀ ਕੰਮ ਤੇ ਚੱਲ ਜਾਂਦੇ, ਫਿਰ ਮੈਂ ਇਕੱਲੀ ਨਹੀਂ ਸੰਭਾਲਣਾ ਹੁੰਦਾ ਇਹਨੂੰ। ਫਿਰ ਸਵੇਰੇ ਇਹਨਾਂ ਨੇ ਵੀ ਕੰਮ ਤੇ ਜਾਣਾ ਹੁੰਦਾ ਫਿਰ, ਤੇ ਫਿਰ ਮੈਂ ਇਕੱਲੀ ਨਹੀਂ ਸਾਂਭਣਾ ਹੁੰਦਾ ਸਾਰਾ ਕੰਮ ਵੀ ਘਰ ਦਾ ਵੀ, ਤੇ ਬੱਚਿਆਂ ਨੂੰ ਵੀ ਆਪੇ ਸਾਂਭਣਾ ਹੁੰਦਾ, ਰੋਟੀ ਟੁੱਕ ਸਾਰਾ ਆਪ ਹੀ ਕਰਨਾ ਪੈਂਦਾ ਗਾ ਉੱਠ ਕੇ। ਤੇ ਸਵੇਰ ਦੀ ਚਾਹ ਤਾਂ ਇਹ ਬਣਾ ਦਿੰਦੇ ਹੁੰਦੇ ਹੈਗੇ, ਜਿੱਦੇ ਦਾ ਕਾਕਾ ਹੋਇਆ ਉੱਦੇ ਦੇ ਸਵੇਰ ਦੀ ਚਾਹ ਇਹੀ ਬਣਾਉਂਦੇ ਆ। ਪਹਿਲਾਂ ਬਾਰਾਂ ਕੁ ਦਿਨ ਮੰਮੀ ਲਾ ਗਈ ਸੀਗੀ ਮੇਰੀ ਮਾਂ, ਤੇ ਬਾਰਾਂ ਦਿਨ ਲਾ ਗਈ ਸੀਗੀ ਕਾਕਾ ਹੋਏ ਤੋਂ, ਫਿਰ ਤੇਰ੍ਹਵੇਂ ਦਿਨ ਮੈਂ ਆਪ ਹੀ ਲੱਗ ਗਈ ਸਾਰਾ ਕੰਮ ਕਾਰ ਕਰਨ, ਸਾਰਾ ਮੈਂ ਹੀ ਕਰਦੀ ਕੰਮ। ਤੇ ਇਹ ਮਾੜਾ ਮੋਟਾ ਕਰਵਾ ਦਿੰਦੇ ਆ ਮੇਰੇ ਨਾਲ ਕੰਮ ਫਤਿਹ ਦੇ ਪਾਪਾ। ਕਦੇ ਕਦੇ ਕੱਪੜੇ ਪਾ ਦਿੰਦੇ ਆ ਮਸ਼ੀਨ 'ਚ, ਧੋ ਦਿੰਦੇ ਹੈਗੇ। ਤੇ ਸਵੇਰੇ ਚਾਹ ਤਾਂ ਡੇਲੀ ਇਹੀ ਬਣਾਉਂਦੇ ਹੁੰਦੇ ਆ ਜਿੱਦੇ ਦਾ ਕਾਕਾ ਹੋਇਆ ਗਾ। ਜਿੰਨੇ ਦਿਨ ਮੰਮੀ ਸੀ ਉਹਦੇ ਉਨੇ ਦਿਨ ਮੰਮੀ ਨੇ ਬਣਾਈ ਆ, ਤੇ ਬਸ ਫਿਰ ਇਹੀ ਬਣਾਉਣ ਲੱਗ ਗਏ ਸੀਗੇ ਸਵੇਰੇ ਚਾਹ। ਰਾਤ ਨੂੰ ਵੀ ਕਾਕਾ ਸੌਣ ਨਹੀਂ ਨਾ ਦਿੰਦਾ ਹੈਗਾ ਗਾ, ਤੇ ਕਈ ਵਾਰ ਉੱਠਦਾ ਰਹਿੰਦਾ ਗਾ, ਦਿਨੇ ਵੀ ਨਹੀਂ, ਫਿਰ ਮੈਂ ਦਿਨੇ ਵੀ ਥਕਾਵਟ ਹੋ ਜਾਂਦੀ, ਸਾਰਾ ਦਿਨ ਕੰਮ ਕਰਨੇ ਹੁੰਦੇ ਹੈਗੇ ਇਸ ਕਰਕੇ। ਤੇ ਰਾਤ ਨੂੰ ਵੀ ਵਾਰ-ਵਾਰ ਕਾਕਾ ਉੱਠਦਾ ਰਹਿੰਦਾ ਗਾ ਤੇ ਮੈਨੂੰ ਤਾਂ ਥਕਾ ਦਿੰਦਾ। ਫਿਰ ਮੈਂ ਸਵੇਰੇ ਥੋੜ੍ਹਾ ਜਿਹਾ ਟਾਈਮ ਹੀ ਸੌਂਦੀ ਹੁੰਦੀ ਹੈਗੀ, ਸੁਬਾਹ ਸੁਬਾਹ ਪੰਜ ਕੁ ਵਜੇ, ਸਾਢੇ ਕੁ ਪੰਜ ਤਾਂ ਫਿਰ ਉੱਠ ਹੀ ਖੜ੍ਹਨਾ ਹੁੰਦਾ ਗਾ। ਹੁਣ ਪਹਿਲਾਂ ਤਾਂ ਮੈਂ ਚਾਰ ਵਜੇ ਉੱਠ ਖੜ੍ਹਦੀ ਸੀ ਕਾਕਾ ਹੋਣ ਤੋਂ ਪਹਿਲਾਂ। ਸ਼ਾਮ ਤੱਕ ਤਾਂ ਦੋਨੋਂ ਬੱਚਿਆਂ ਨੂੰ ਸਾਂਭਣਾ ਬਹੁਤ ਥਕਾਵਟ ਆ ਜਾਂਦੀ ਹੈ ਮੈਨੂੰ ਬਹੁਤ ਜ਼ਿਆਦਾ, ਕਿਉਂਕਿ ਦੋਨੇ ਬਹੁਤ ਪਰੇਸ਼ਾਨ ਕਰਦੇ ਆ ਮੈਨੂੰ। ਫਤਿਹ ਤਾਂ ਬਹੁਤ ਹੀ ਜ਼ਿਆਦਾ ਕਰਦਾ ਗਾ, ਕਦੇ ਕਿੱਧਰ ਲੱਗ ਜਾਂਦਾ। ਹਾਂਜੀ, ਪਰੌਂਠੇ ਬਣ ਕੇ ਤਿਆਰ ਹੋ ਗਏ, ਦੇਖੋ ਕਿੰਨੇ ਵਧੀਆ ਬਣੇ ਹੈਗੇ। ਸਟਫਿੰਗ ਪੂਰਾ ਭਰ ਕੇ ਐਨ ਵਧੀਆ ਬਣਾਏ ਹੋਏ, ਫਟੇ ਨਹੀਂ ਅੱਜ ਪਰੌਂਠੇ ਮੇਰੇ ਤੋਂ, ਚਿੱਟੇ ਆਲੂਆਂ ਵਾਲੇ, ਨਹੀਂ ਤਾਂ ਫਟ ਜਾਂਦੇ ਹੁੰਦੇ। ਤੇ ਇੱਧਰ ਬਣ ਗਈ ਆਪਣੀ ਚਾਹ, ਤੇ ਹੋਰ ਪਰੌਂਠੇ ਹਜੇ ਮੈਂ ਬਣਾ ਰਹੀ ਹਾਂ, ਤੇ ਫਤਿਹ ਦਾ ਵੀ ਪਰੌਂਠਾ ਹਜੇ ਬਣਾਉਣਾ, ਇੱਕ ਸਾਈਡ ਆਲੂ ਰੱਖੇ ਹੋਏ ਆ ਇਹਦੇ ਬਿਨਾਂ ਨਮਕ ਮਿਰਚ ਤੋਂ। ਤੇ ਇੱਧਰ ਆਪਣਾ ਕਾਕਾ ਹਜੇ ਸੁੱਤਾ ਪਿਆ ਗਾ, ਦੁਬਾਰਾ ਸੌਂ ਗਿਆ ਉਹ ਹੋ ਪਿਆ। ਤੇ ਇੱਧਰ ਫਤਿਹ ਸਿੰਘ ਖੇਡ ਰਿਹਾ ਮੰਜੇ ਤੇ ਬਹਿ ਕੇ, ਉਹ ਕਾਕਾ ਪਿਆ ਪਰਾਂ। ਤੇ ਟਾਈਮ ਸਾਢੇ ਕੁ ਅੱਠ ਹੋਇਆ ਹਜੇ ਅੱਜ, ਤੇ ਅੱਜ ਮੈਂ ਜਲਦੀ ਰੋਟੀ ਬਣਾਉਣ ਲੱਗ ਗਈ ਸਾਢੇ ਕੁ ਅੱਠ ਵਜੇ। ਹੁਣ ਕਾਕਾ ਸੁੱਤਾ ਪਿਆ ਸੀ, ਮੈਨੂੰ ਤਾਂ ਕਰਕੇ ਲਾਹਾ ਹੋ ਗਿਆ ਰੋਟੀ ਬਣਾਉਣ ਦਾ। ਕਦੇ ਕਦੇ ਤਾਂ ਐਨ ਫੁੱਲੇ ਫੁੱਲੇ ਪਰੌਂਠੇ ਬਣਦੇ ਬਹੁਤ ਸੋਹਣੇ, ਤੇ ਕਦੇ ਫਟ ਜਾਂਦੇ ਹੁੰਦੇ ਹੈਗੇ ਚਿੱਟੇ ਆਲੂਆਂ ਵਾਲੇ ਮੇਰੇ ਤੋਂ। ਐਨ ਬਹੁਤ ਸੋਹਣਾ ਫੁੱਲਿਆ ਫੁੱਲਿਆ ਪਰੌਂਠਾ ਸੀ।
ਇੱਥੇ ਮੈਂ ਲੱਗ ਗਈ ਸੀ ਕਾਕੇ ਦੇ ਕੱਪੜੇ ਧੋਣ ਤੇ ਕਾਕੇ ਦੇ ਕੱਪੜੇ ਮੈਂ ਧੋ ਲਏ ਸੀ ਛੋਟੇ ਛੋਟੇ। ਇੱਕ ਤਣੀ ਤਾਂ ਕਾਕੇ ਦੇ ਕੱਪੜਿਆਂ ਦੀ ਭਰ ਜਾਂਦੀ ਹੈ ਡੇਲੀ, ਤੇ ਤਿੰਨ ਟਾਈਮ ਧੋਣੀ ਆ ਮੈਂ ਇਹਦੇ ਆਹ ਨਿੱਕੇ ਨਿੱਕੇ ਕੱਪੜੇ। ਡਾਈਪਰ ਤਾਂ ਮੈਂ ਇਹਦੇ ਲਾਉਂਦੀ ਨਹੀਂ ਹੈਗੀ ਕਦੇ, ਐਮਰਜੈਂਸੀ 'ਚ ਤਾਂ ਭਾਵੇਂ ਲਾ ਦਾਂ ਕਦੇ, ਤੇ ਨਹੀਂ ਤਾਂ ਲੱਤਾਂ ਲੁੱਤਾਂ ਖਰਾਬ ਕਰ ਦਿੰਦੇ ਬੱਚੇ ਦੀਆਂ ਡਾਈਪਰ। ਤੇ ਇਸ ਕਰਕੇ ਫਿਰ ਆਹੀ ਇਹਦੇ ਵਾਧੂ ਸਾਰੇ ਲਿਆਂਦੇ ਹੋਏ ਹੈਗੇ, ਆਹ ਛੋਟੇ ਛੋਟੇ ਰੈਡੀਮੇਡ ਹੈਗੇ ਇਹ, ਤੇ ਲਗੋਟ ਜੀ ਇਹੀ ਬੰਨ੍ਹਦੀ ਹੁੰਦੀ ਆ ਮੈਂ ਇਹਦੇ। ਤੇ ਤਿੰਨੇ ਟਾਈਮ ਧੋ ਦਿੰਦੀ ਹੈਗੀ, ਬਹੁਤ ਜ਼ਿਆਦਾ ਕੱਪੜੇ ਕਰਦਾ ਇਹ ਧੋਣ ਵਾਲੇ ਛੋਟਾ ਜਿਹਾ। ਤੇ ਡੇਲੀ ਬਸ ਕੱਪੜੇ ਧੋਣ ਤੇ ਰਹਿੰਦੀ ਹੈਗੀ। ਕੱਲ੍ਹ ਸ਼ਾਮ ਨੂੰ ਦੂਜੇ ਧੋਤੇ ਸੀਗੇ ਪਾਉਣ ਵਾਲੇ ਕੱਪੜੇ, ਬਹੁਤ ਧੋਏ, ਉਹ ਵੀ ਦੋ ਤਿੰਨ ਤਣੀਆਂ ਭਰ ਗਈਆਂ ਸੀਗੀਆਂ, ਉਹ ਮਸ਼ੀਨ 'ਚ ਪਾਏ ਸੀ ਮੈਂ ਕੱਲ੍ਹ ਕੱਪੜੇ ਸ਼ਾਮ ਨੂੰ। ਤੇ ਇਹ ਤਾਂ ਫਿਰ ਮੈਂ ਡੇਲੀ ਧੋਂਦੀ ਰਹਿੰਦੀ ਹੈਗੀ ਦੋ ਤਿੰਨ ਟਾਈਮ ਕਾਕੇ ਦੇ ਤਾਂ, ਤੇ ਦੂਜੇ ਮੈਂ ਦੋ ਦਿਨਾਂ ਤੋਂ ਧੋਣੀ ਹੁੰਦੀ ਹਾਂ ਪਾਉਣ ਵਾਲੇ ਕੱਪੜੇ ਮਸ਼ੀਨ 'ਚ। ਤੇ ਇਹਦੇ ਤਾਂ ਡੇਲੀ ਧੋ ਦਿੰਦੇ ਹੈਗੇ, ਹੱਥੀਂ ਧੋਣੀ ਹੁੰਦੀ ਆ। ਤੇ ਉਧਰੋਂ ਮੀਂਹ ਆਇਆ ਰਹਿੰਦਾ ਰੋਜ਼ ਹੀ, ਰੋਜ਼ ਦਾ ਕੰਮ ਆ ਮੀਂਹ ਦਾ, ਸਵੇਰੇ ਸਵੇਰੇ ਡੇਲੀ ਆ ਜਾਂਦਾ ਗਾ ਮੀਂਹ। ਤੇ ਅੱਜ ਵੀ ਸੁਬਾਹ ਸੁਬਾਹ ਪੈ ਕੇ ਹਟਿਆ ਸੀਗਾ ਮੀਂਹ, ਜਦੋਂ ਸਵੇਰੇ ਬੱਦਲ ਫੇਰ ਹੋਏ ਪਏ ਆ ਹੁਣ, ਤੇ ਫੇਰ ਆਊਗਾ ਮੀਂਹ। ਇਹਦਾ ਤਾਂ ਰੋਜ਼ ਦਾ ਮੀਂਹ ਨਹੀਂ ਲੋਟ ਆਉਂਦਾ, ਕੱਪੜੇ ਵਗੈਰਾ ਤਾਂ ਸੁੱਕਣ ਹੀ ਨਹੀਂ ਦਿੰਦਾ ਰੱਬ। ਸੁਬਾਹ ਸ਼ਾਮ ਦੁਪਹਿਰੇ ਮੀਂਹ ਮੀਂਹ ਬਸ। ਤੇ ਕੱਪੜੇ ਧੋਣ ਤੋਂ ਪਹਿਲਾਂ ਕਾਕੇ ਦੇ ਤੇ ਇਦੋਂ ਪਹਿਲਾਂ ਮੈਂ ਧੋ ਕੇ ਹਟੀ ਸੀ ਫਲੱਸ਼ ਬਾਥਰੂਮ ਅੱਜ। ਤੇ ਹੁਣ ਮੈਨੂੰ ਲੱਗਦਾ ਕਾਕੇ ਦੇ ਕੱਪੜੇ ਤਾਂ ਸੁੱਕਣ ਨਹੀਂ ਦੇਣੇ ਰੱਬ ਨੇ, ਤੇ ਮੈਨੂੰ ਅੰਦਰ ਹੀ ਪਾਉਣੇ ਪੈਣਗੇ ਦੁਬਾਰੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਹਵਾ ਜਿਹੀ ਲੱਗ ਜੂਗੀ ਬਾਹਰ। ਤੇ ਬੱਦਲ ਫੇਰ ਚੜਿਆ ਆਉਂਦਾ ਬਹੁਤ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਆਪਾਂ ਕਿਸੇ 'ਚ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।